ਡੇਰਾ ਸੌਦਾ ਸਾਧ ਦੇ ਪ੍ਰੇਮੀਆਂ ਦੇ ਨਾਲ ਧੱਕਾ ਹੋ ਗਿਆ। ਦਰਅਸਲ ਹੋਟਲ ਦੇ ਵਿੱਚ ਉਹਨਾਂ ਨੇ ਸ਼ਾਹੀ ਪਨੀਰ ਆਰਡਰ ਕੀਤਾ ਤੇ ਜਦੋਂ ਸ਼ਾਹੀ ਪਨੀਰ ਆਇਆ ਤੇ ਖਾਧਾ ਤੇ ਪਤਾ ਲੱਗਾ ਕਿ ਉਹ ਤੇ ਮੀਟ ਸੀਗਾ। ਦਰਅਸਲ ਇਹ ਪ੍ਰੇਮੀ ਜਿਹੜੇ ਨੇ, ਇਹਨਾਂ ਨੇ ਕਹਿੰਦੇ ਨਾਮਦਾਨ ਲਿਆ ਹੋਇਆ, ਇਹਨਾਂ ਨੇ ਕਦੇ ਮੀਟ ਨਹੀਂ ਖਾਧਾ, ਪਰ ਇਹਨਾਂ ਨੇ ਜਿਹੜਾ ਇੱਕ ਰੈਸਟੋਰੈਂਟ ਦੇ ਵਿੱਚ ਗਏ ਤੇ ਉਸ ਰੈਸਟੋਰੈਂਟ ਦੇ ਵਿੱਚ ਇਹਨਾਂ ਨੇ ਜਦੋਂ ਆਰਡਰ ਕੀਤਾ ਤੇ ਆਰਡਰ ਪਨੀਰ ਕੀਤਾ ਤੇ ਉਹ ਮੀਟ ਲੈ ਆਇਆ। ਫਿਰ ਵਾਹਵਾ ਖੱਪਖਾਨਾ ਹੋਇਆ। ਕਹਿੰਦੇ ਸਾਨੂੰ ਕਹਿੰਦੇ ਇਹ ਚਾਪਾਂ ਆ ਤੇ ਚਾਪਾਂ ਖਵਾ ਕੇ ਸਾਨੂੰ ਤੋਰਨ ਲੱਗਦੇ ਸੀ, ਪਰ ਨਾਲ ਦੇ ਕਹਿੰਦੇ ਟੇਬਲ ਵਾਲੇ ਨੇ ਦੱਸਿਆ ਕਿ ਤੁਹਾਡਾ ਸ਼ਾਹੀ ਪਨੀਰ ਨਹੀਂ, ਤੁਹਾਡਾ ਕੜਾਈ ਮੀਟ ਹੈ ਦਰਅਸਲ। ਔਰ ਜਦੋਂ ਉਹ ਦੇਖਿਆ, ਬੋਟੀਆਂ ਸੁੰਘੀਆਂ ਨਾਲ ਦੇ ਜਿਹੜਾ ਟੇਬਲ ਤੇ ਬੰਦਾ ਬੈਠਾ ਸੀ, ਤੇ ਫਿਰ ਇਹਨਾਂ ਨੂੰ ਪਤਾ ਲੱਗਦਾ ਹੈ ਕਿ ਇਹ ਤੇ ਜਿਹੜਾ ਮੀਟ ਨਿਕਲਿਆ। ਫਿਲਹਾਲ ਕਹਿੰਦੇ ਜੀ ਵੇਟਰ ਦੀ ਗਲਤੀ ਆ ਕਿ ਵੇਟਰ ਨੇ ਜਿਹੜਾ ਜੋ ਕੁਝ ਕਿਹਾ ਸੀ, ਦਰਅਸਲ ਉਹਨਾਂ ਨੂੰ ਪਨੀਰ ਕਿਹਾ ਸੀ ਤੇ ਉਹ ਮੀਟ ਲੈ ਆਇਆ ਤੇ ਉਸ ਤੋਂ ਬਾਅਦ ਲੁਕਾਉਣ ਦੀ ਖਾਤਰ ਉਹਨਾਂ ਨੂੰ ਚਾਪਾਂ ਦੱਸਦਾ ਫਿਰਦਾ ਸੀਗਾ। ਮੁਕਤਸਰ ਦੇ ਇੱਕ ਹੋਟਲ ਦੇ ਵਿੱਚ ਇਹ ਅਜੀਬੋ ਅਜੀਬ ਮਾਮਲਾ ਸਾਹਮਣੇ ਆਇਆ ਔਰ ਕਹਿੰਦੇ ਨੇ ਕਿ ਮੈਰਿਜ ਐਨਵਰਸਰੀ ਮਨਾਉਣ ਗਿਆ ਸੀਗਾ ਔਰ ਕੋਟਕਪੂਰਾ ਰੋਡ ਹੈ ਜਿਹੜਾ, ਉੱਥੇ ਇੱਕ ਨਾਮਵਰ ਹੋਟਲ ਹੈ। ਉਸ ਹੋਟਲ ਦੇ ਵਿੱਚ ਕੜਾਈ ਪਨੀਰ ਦੀ ਜਗ੍ਹਾ ਜਿਹੜਾ ਉਹਨਾਂ ਨੇ ਜਿਹੜਾ ਆਰਡਰ ਕੀਤਾ ਸੀ, ਕਹਿੰਦੇ ਵੀ ਅਸੀਂ ਕੜਾਈ ਪਨੀਰ, ਮਸ਼ਰੂਮ ਦੋ ਪਿਆਜ਼ਾ, ਨਾਨ ਤੇ ਰੋਟੀ ਆਰਡਰ ਕੀਤੀ ਸੀਗੀ, ਪਰ ਵੇਟਰ ਨੇ ਕੜਾਈ ਪਨੀਰ ਦੀ ਜਗ੍ਹਾ ਚਿਕਨ ਦੇ ਦਿੱਤਾ। ਜਿਸ ਤੋਂ ਬਾਅਦ ਪਰਿਵਾਰ ਦੇ ਵੱਲੋਂ ਜਦ ਚਿਕਨ ਖਾਧਾ ਤਾਂ ਪਰਿਵਾਰ ਨੇ ਵੇਟਰ ਨੂੰ ਕਿਹਾ ਕਿ ਇਹ ਨਾਨ ਵੈਜ ਤਾਂ ਨਹੀਂ? ਉਹਨੇ ਕਿਹਾ ਇਹ ਚਾਪਾਂ ਨੇ। ਤੇ ਫਿਰ ਪਰਿਵਾਰ ਦੇ ਲਾਗੇ ਇੱਕ ਕੋਈ ਜਿਹੜਾ ਟੇਬਲ ਤੇ ਬੈਠਾ ਸੀ, ਉਸਨੇ ਸਮੈਲ ਲੈ ਕੇ ਦੇਖਿਆ ਔਰ ਟੇਸਟ ਕੀਤਾ ਤੇ ਉਹ ਚਿਕਨ ਨਿਕਲਿਆ। ਪੂਰਾ ਪਰਿਵਾਰ, ਜਿਨ੍ਹਾਂ ਨੇ ਨਾਮ ਕਹਿੰਦੇ ਅਸੀਂ ਲਿਆ ਹੋਇਆ, ਸਾਡਾ ਧਰਮ ਭ੍ਰਸ਼ਟ ਕੀਤਾ ਤੇ ਉਸ ਤੋਂ ਬਾਅਦ ਵਾਹਵਾ ਖੱਪਖਾਨਾ ਜਿਹੜਾ ਇਸ ਹੋਟਲ ਤੇ ਪਿਆ। ਸੌਦਾ ਸਾਧ ਦੇ ਪ੍ਰੇਮੀਆਂ ਨੂੰ ਜਿਹੜਾ ਚਿਕਨ ਪਰੋਸ ਦਿੱਤਾ ਤੇ ਉਸ ਤੋਂ ਬਾਅਦ ਰੌਲਾ ਪਿਆ। ਰੌਲੇ ਤੋਂ ਬਾਅਦ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਜਿਹੜਾ ਮਾਮਲਾ ਵੱਧਦਾ ਆਇਆ ਤੇ ਮਾਮਲਾ ਵਧਣ ਤੋਂ ਬਾਅਦ ਇਹਨਾਂ ਪ੍ਰੇਮੀਆਂ ਨੇ ਉਸ ਹੋਟਲ ਦੇ ਵਿੱਚ ਕਾਫੀ ਸ਼ਿਕਾਇਤ ਕੀਤੀ ਕਿ ਸਾਡਾ ਜਿਹੜਾ ਧਰਮ ਭ੍ਰਸ਼ਟ ਕਰ ਦਿੱਤਾ ਇਹਨਾਂ ਨੇ। ਡੇਰਾ ਪ੍ਰੇਮੀ ਨੂੰ ਜਿਹੜਾ ਆ ਸਵਾਦ ਜਿਹੜਾ ਆ ਉਹ ਕੁਝ ਅਜੀਬ ਲੱਗਿਆ, ਪਰ ਉਹਨਾਂ ਨੂੰ ਵੇਟਰ ਨੇ ਵਾਰੇ ਨਹੀਂ ਆਉਣ ਦਿੱਤਾ। ਉਹ ਕਹਿੰਦੇ ਇਹ ਤੇ ਚਾਪਾਂ ਨੇ, ਪਰ ਨਾਲ ਦੇ ਫਿਰ ਜਿਹੜਾ ਟੇਬਲ ਦੇ ਉੱਤੇ ਬੈਠੇ ਕੋਈ ਗਾਹਕ ਸੀਗੇ, ਉਹਨਾਂ ਨੇ ਉਸ ਨੂੰ ਖਾ ਕੇ ਦੇਖਿਆ, ਸਮੈਲ ਕੀਤਾ, ਉਹਨਾਂ ਨੇ ਕਿਹਾ ਵੀ ਤੁਹਾਨੂੰ ਇਹਨਾਂ ਨੇ ਮੀਟ ਖਵਾ ਦਿੱਤਾ। ਸੌਦਾ ਸਾਧ ਦੇ ਡੇਰਾ ਪ੍ਰੇਮੀਆਂ ਦੇ ਨਾਲ ਧੱਕਾ ਹੋ ਗਿਆ, ਉਹਨਾਂ ਨੂੰ ਮੀਟ ਪਰੋਸ ਦਿੱਤਾ ਆ। ਔਰ ਇਹ ਤਸਵੀਰ ਮੁਕਤਸਰ ਦੇ ਕਿਸੇ ਮਹਿੰਗੇ ਹੋਟਲ ਦੀ ਆ, ਜਿੱਥੇ ਕਿ ਵੇਟਰ ਦੀ ਗਲਤੀ ਕਰਕੇ ਸੌਦਾ ਸਾਧ ਦੇ ਜਿਹੜੇ ਡੇਰਾ ਪ੍ਰੇਮੀ ਆ, ਜਿਨ੍ਹਾਂ ਨੇ ਨਾਮ ਲਿਆ ਹੋਇਆ ਸੀ, ਉਹਨਾਂ ਦੇ ਨਾਲ ਧੱਕਾ ਹੋ ਗਿਆ ਔਰ ਉਹਨਾਂ ਦੇ ਨਾਲ ਸਾਡੀ ਗੱਲਬਾਤ ਵੀ ਹੋਈ ਆ, ਉਹ ਵੀ ਸੁਣਾਉਂਦੇ ਆ ਤੁਹਾਨੂੰ। ਡੇਰਾ ਸੌਦਾ ਸਾਧ ਦੇ ਪ੍ਰੇਮੀਆਂ ਦੇ ਨਾਲ ਧੱਕਾ ਹੋ ਗਿਆ। ਦਰਅਸਲ ਹੋਟਲ ਦੇ ਵਿੱਚ ਉਹਨਾਂ ਨੇ ਸ਼ਾਹੀ ਪਨੀਰ ਆਰਡਰ ਕੀਤਾ ਤੇ ਜਦੋਂ ਸ਼ਾਹੀ ਪਨੀਰ ਆਇਆ ਤੇ ਖਾਧਾ ਤੇ ਪਤਾ ਲੱਗਾ ਕਿ ਉਹ ਤੇ ਮੀਟ ਸੀਗਾ। ਦਰਅਸਲ ਇਹ ਪ੍ਰੇਮੀ ਜਿਹੜੇ ਨੇ, ਇਹਨਾਂ ਨੇ ਕਹਿੰਦੇ ਨਾਮਦਾਨ ਲਿਆ ਹੋਇਆ, ਇਹਨਾਂ ਨੇ ਕਦੇ ਮੀਟ ਨਹੀਂ ਖਾਧਾ, ਪਰ ਇਹਨਾਂ ਨੇ ਜਿਹੜਾ ਇੱਕ ਰੈਸਟੋਰੈਂਟ ਦੇ ਵਿੱਚ ਗਏ ਤੇ ਉਸ ਰੈਸਟੋਰੈਂਟ ਦੇ ਵਿੱਚ ਇਹਨਾਂ ਨੇ ਜਦੋਂ ਆਰਡਰ ਕੀਤਾ ਤੇ ਆਰਡਰ ਪਨੀਰ ਕੀਤਾ ਤੇ ਉਹ ਮੀਟ ਲੈ ਆਇਆ। ਫਿਰ ਵਾਹਵਾ ਖੱਪਖਾਨਾ ਹੋਇਆ। ਕਹਿੰਦੇ ਸਾਨੂੰ ਕਹਿੰਦੇ ਇਹ ਚਾਪਾਂ ਆ ਤੇ ਚਾਪਾਂ ਖਵਾ ਕੇ ਸਾਨੂੰ ਤੋਰਨ ਲੱਗਦੇ ਸੀ, ਪਰ ਨਾਲ ਦੇ ਕਹਿੰਦੇ ਟੇਬਲ ਵਾਲੇ ਨੇ ਦੱਸਿਆ ਕਿ ਤੁਹਾਡਾ ਸ਼ਾਹੀ ਪਨੀਰ ਨਹੀਂ, ਤੁਹਾਡਾ ਕੜਾਈ ਮੀਟ ਹੈ ਦਰਅਸਲ। ਔਰ ਜਦੋਂ ਉਹ ਦੇਖਿਆ, ਬੋਟੀਆਂ ਸੁੰਘੀਆਂ ਨਾਲ ਦੇ ਜਿਹੜਾ ਟੇਬਲ ਤੇ ਬੰਦਾ ਬੈਠਾ ਸੀ, ਤੇ ਫਿਰ ਇਹਨਾਂ ਨੂੰ ਪਤਾ ਲੱਗਦਾ ਹੈ ਕਿ ਇਹ ਤੇ ਜਿਹੜਾ ਮੀਟ ਨਿਕਲਿਆ। ਫਿਲਹਾਲ ਕਹਿੰਦੇ ਜੀ ਵੇਟਰ ਦੀ ਗਲਤੀ ਆ ਕਿ ਵੇਟਰ ਨੇ ਜਿਹੜਾ ਜੋ ਕੁਝ ਕਿਹਾ ਸੀ, ਦਰਅਸਲ ਉਹਨਾਂ ਨੂੰ ਪਨੀਰ ਕਿਹਾ ਸੀ ਤੇ ਉਹ ਮੀਟ ਲੈ ਆਇਆ ਤੇ ਉਸ ਤੋਂ ਬਾਅਦ ਲੁਕਾਉਣ ਦੀ ਖਾਤਰ ਉਹਨਾਂ ਨੂੰ ਚਾਪਾਂ ਦੱਸਦਾ ਫਿਰਦਾ ਸੀਗਾ। ਮੁਕਤਸਰ ਦੇ ਇਸ ਇੱਕ ਹੋਟਲ ਦੇ ਵਿੱਚ ਇਹ ਅਜੀਬੋ ਅਜੀਬ ਮਾਮਲਾ ਸਾਹਮਣੇ ਆਇਆ ਔਰ ਕਹਿੰਦੇ ਨੇ ਕਿ ਮੈਰਿਜ ਐਨਵਰਸਰੀ ਮਨਾਉਣ ਗਿਆ ਸੀਗਾ ਔਰ ਕੋਟਕਪੂਰਾ ਰੋਡ ਹੈ ਜਿਹੜਾ, ਉੱਥੇ ਇੱਕ ਨਾਮਵਰ ਹੋਟਲ ਹੈ। ਉਸ ਹੋਟਲ ਦੇ ਵਿੱਚ ਕੜਾਈ ਪਨੀਰ ਦੀ ਜਗ੍ਹਾ ਜਿਹੜਾ ਉਹਨਾਂ ਨੇ ਜਿਹੜਾ ਆਰਡਰ ਕੀਤਾ ਸੀ, ਕਹਿੰਦੇ ਵੀ ਅਸੀਂ ਕੜਾਈ ਪਨੀਰ, ਮਸ਼ਰੂਮ ਦੋ ਪਿਆਜ਼ਾ, ਨਾਨ ਤੇ ਰੋਟੀ ਆਰਡਰ ਕੀਤੀ ਸੀਗੀ, ਪਰ ਵੇਟਰ ਨੇ ਕੜਾਈ ਪਨੀਰ ਦੀ ਜਗ੍ਹਾ ਚਿਕਨ ਦੇ ਦਿੱਤਾ। ਜਿਸ ਤੋਂ ਬਾਅਦ ਪਰਿਵਾਰ ਦੇ ਵੱਲੋਂ ਜਦ ਚਿਕਨ ਖਾਦਾ ਤਾਂ ਪਰਿਵਾਰ ਨੇ ਵੇਟਰ ਨੂੰ ਕਿਹਾ ਕਿ ਇਹ ਨਾਨ ਵੈਜ ਤਾਂ ਨਹੀਂ? ਉਹਨੇ ਕਿਹਾ ਇਹ ਚਾਪਾਂ ਨੇ। ਤੇ ਫਿਰ ਪਰਿਵਾਰ ਦੇ ਲਾਗੇ ਇੱਕ ਕੋਈ ਜਿਹੜਾ ਟੇਬਲ ਤੇ ਬੈਠਾ ਸੀ, ਉਸਨੇ ਸਮੈਲ ਲੈ ਕੇ ਦੇਖਿਆ ਔਰ ਟੇਸਟ ਕੀਤਾ ਤੇ ਉਹ ਚਿਕਨ ਨਿਕਲਿਆ। ਪੂਰਾ ਪਰਿਵਾਰ, ਜਿਨ੍ਹਾਂ ਨੇ ਨਾਮ ਕਹਿੰਦੇ ਅਸੀਂ ਲਿਆ ਹੋਇਆ, ਸਾਡਾ ਧਰਮ ਭ੍ਰਸ਼ਟ ਕੀਤਾ ਤੇ ਉਸ ਤੋਂ ਬਾਅਦ ਵਾਹਵਾ ਖੱਪਖਾਨਾ ਜਿਹੜਾ ਇਸ ਹੋਟਲ ਤੇ ਪਿਆ। ਸੌਦਾ ਸਾਧ ਦੇ ਪ੍ਰੇਮੀਆਂ ਨੇ ਪ੍ਰੇਮੀਆਂ ਨੂੰ ਜਿਹੜਾ ਚਿਕਨ ਪਰੋਸ ਦਿੱਤਾ ਤੇ ਉਸ ਤੋਂ ਬਾਅਦ ਰੌਲਾ ਪਿਆ। ਰੌਲੇ ਤੋਂ ਬਾਅਦ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਜਿਹੜਾ ਮਾਮਲਾ ਵੱਧਦਾ ਆਇਆ ਤੇ ਮਾਮਲਾ ਵਧਣ ਤੋਂ ਬਾਅਦ ਇਹਨਾਂ ਪ੍ਰੇਮੀਆਂ ਨੇ ਉਸ ਹੋਟਲ ਦੇ ਵਿੱਚ ਕਾਫੀ ਸ਼ਿਕਾਇਤ ਕੀਤੀ ਕਿ ਸਾਡਾ ਜਿਹੜਾ ਧਰਮ ਭ੍ਰਸ਼ਟ ਕਰ ਦਿੱਤਾ ਇਹਨਾਂ ਨੇ। ਡੇਰਾ ਪ੍ਰੇਮੀ ਨੂੰ ਜਿਹੜਾ ਆ ਸਵਾਦ ਜਿਹੜਾ ਆ ਉਹ ਕੁਝ ਅਜੀਬ ਲੱਗਿਆ, ਪਰ ਉਹਨਾਂ ਨੂੰ ਵੇਟਰ ਨੇ ਵਾਰੇ ਨਹੀਂ ਆਉਣ ਦਿੱਤਾ। ਉਹ ਕਹਿੰਦੇ ਇਹ ਤੇ ਚਾਪਾਂ ਨੇ, ਪਰ ਨਾਲ ਦੇ ਫਿਰ ਜਿਹੜਾ ਟੇਬਲ ਦੇ ਉੱਤੇ ਬੈਠੇ ਕੋਈ ਗਾਹਕ ਸੀਗੇ, ਉਹਨਾਂ ਨੇ ਉਸ ਨੂੰ ਖਾ ਕੇ ਦੇਖਿਆ, ਸਮੈਲ ਕੀਤਾ, ਉਹਨਾਂ ਨੇ ਕਿਹਾ ਵੀ ਤੁਹਾਨੂੰ ਇਹਨਾਂ ਨੇ ਮੀਟ ਖਵਾ ਦਿੱਤਾ। ਸੌਦਾ ਸਾਧ ਦੇ ਡੇਰਾ ਪ੍ਰੇਮੀਆਂ ਦੇ ਨਾਲ ਧੱਕਾ ਹੋ ਗਿਆ, ਉਹਨਾਂ ਨੂੰ ਮੀਟ ਪਰੋਸ ਦਿੱਤਾ ਆ। ਔਰ ਇਹ ਤਸਵੀਰ ਮੁਕਤਸਰ ਦੇ ਕਿਸੇ ਮਹਿੰਗੇ ਹੋਟਲ ਦੀ ਆ, ਜਿੱਥੇ ਕਿ ਵੇਟਰ ਦੀ ਗਲਤੀ ਕਰਕੇ ਸੌਦਾ ਸਾਧ ਦੇ ਜਿਹੜੇ ਡੇਰਾ ਪ੍ਰੇਮੀ ਆ, ਜਿਨ੍ਹਾਂ ਨੇ ਨਾਮ ਲਿਆ ਹੋਇਆ ਸੀ, ਉਹਨਾਂ ਦੇ ਨਾਲ ਧੱਕਾ ਹੋ ਗਿਆ। ਔਰ ਉਹਨਾਂ ਦੇ ਨਾਲ ਸਾਡੀ ਗੱਲਬਾਤ ਵੀ ਹੋਈ ਆ, ਉਹ ਵੀ ਸੁਣਾਉਂਦੇ ਆ ਤੁਹਾਨੂੰ।